ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਐਮਪੀ ਉਮੀਦਵਾਰ ਡਾ.ਰਾਜਕੁਮਾਰ ਚੱਬੇਵਾਲ ਨੂੰ ਟਿਕਟ ਮਿਲਣ ਤੋਂ ਬਾਅਦ ਪਾਰਟੀ ਵਰਕਰਾਂ ਨਾਲ ਮੀਟਿੰਗ ਕਰਨ ਲਈ ਦਸੂਹਾ ਪਹੁੰਚੇ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਹਾੜਾ। ਅੱਜ ਉਹਨਾਂ ਦੀ ਜਯੰਤੀ ਤੇ ਮੈਂ ਸਾਰੇ ਦੇਸ਼ ਨੂੰ, ਸਾਰੀ ਦੁਨੀਆ ਦੇ ਵਿੱਚ ਰਹਿੰਦੇ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਬਾਬਾ ਸਾਹਿਬ ਭੀਮ ਰਾਓ ਨੇ ਜਿੱਥੇ ਪੜ੍ਹਨ, ਜੁੜਨ ਤੇ ਸੰਘਰਸ਼ ਕਰਨ ਦਾ ਸੰਦੇਸ਼ ਦਿੱਤਾ, ਉੱਥੇ ਸਾਡੇ ਸੰਵਿਧਾਨ ਦੀ ਰਚਨਾ ਕਰਕੇ ਦੇਸ਼ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਔਰ ਅੱਜ ਸੰਵਿਧਾਨ ਨੂੰ ਬਚਾਉਣ ਦੀ ਜ਼ਰੂਰਤ ਹੈ, ਅੱਜ ਤਾਨਾਸ਼ਾਹਾਂ ਨੂੰ ਹਟਾਉਣ ਦੀ ਜ਼ਰੂਰਤ ਹੈ।
ਪਹਿਲੀ ਵਾਰ ਪਹੁੰਚੇ ਹੋ ਦਸੂਹਾ ਦੇ ਵਿੱਚ ਐਮਪੀ ਦੀ ਟਿਕਟ ਮਿਲਣ ਤੋਂ ਬਾਅਦ, ਕਿਹੋ ਜਿਹਾ ਰਿਸਪੌਂਸ ਮਿਲਿਆ?
ਮੈਂ ਆਪਣੇ ਸਾਥੀ ਕਰਮਵੀਰ ਘੁੰਮਣ ਜੀ, ਐਮਐਲਏ ਦਸੂਹਾ, ਤੇ ਉਹਨਾਂ ਦੇ ਸਮੁੱਚੇ ਦਸੂਹਾ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਜੋ ਉਤਸ਼ਾਹ ਦੇਖਣ ਨੂੰ ਮਿਲਿਆ, ਉਹ ਵਾਕਿਆ ਹੀ ਕਾਬਲੇ ਤਾਰੀਫ ਹੈ ਔਰ ਐਡਾ ਵੱਡਾ ਇਕੱਠ, ਅੱਜ ਤੱਕ ਜਿੰਨੇ ਵੀ ਇਕੱਠ ਹੋਏ ਆ, ਮੇਰਾ ਖਿਆਲ ਸਭ ਤੋਂ ਵੱਡਾ ਇਕੱਠ ਜਿਹੜਾ ਉਹ ਘੁੰਮਣ ਸਾਹਿਬ ਨੇ ਕੀਤਾ। ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਵਧਾਈ ਦੇਣਾ ਚਾਹੁੰਦਾ ਔਰ ਇਹ ਠਾਠਾਂ ਮਾਰਦਾ ਇਕੱਠ ਜਿਹੜਾ, ਇਹ ਜਿਹੜੀ ਜਿੱਤ ਹੈ ਆਮ ਆਦਮੀ ਪਾਰਟੀ ਦੀ ਲੋਕ ਸਭਾ ਦੇ ਵਿੱਚ ਜਿਹੜੀ ਜਿੱਤ ਹੈ ਹੁਸ਼ਿਆਰਪੁਰ ਤੋਂ, ਇਹ ਉਸ ਦਾ ਬਹੁਤ ਵੱਡਾ ਪ੍ਰਤੀਕ ਹੈ। ਸੋ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।
ਅੱਜ ਦੁਆਬੇ ਵਿੱਚ ਕਾਫੀ ਜਿਹੜਾ ਪਾਰਟੀ ਨੂੰ ਹੋਰ ਵੀ ਉਤਸ਼ਾਹ ਮਿਲਿਆ, ਜਿਹੜੇ ਪਵਨ ਕੁਮਾਰ ਟੀਨੂ ਆਤਮਪੁਰ ਤੋਂ ਆਮ ਆਦਮੀ ਪਾਰਟੀ ਚ ਆਏ, ਕੀ ਕਹਿਣਾ ਚਾਹੋਗੇ?
ਪਵਨ ਟੀਨੂ ਜੀ ਬਹੁਤ ਤਜਰਬੇਕਾਰ ਨੇਤਾ ਨੇ ਔਰ ਉਹਨਾਂ ਨੇ ਸੰਗਠਨ ਦੇ ਪੱਧਰ ਤੇ ਔਰ ਪਾਰਟੀਆਂ ਪੱਧਰ ਤੇ ਬਹੁਤ ਮਿਹਨਤੀ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਦੇ ਸ਼ਾਮਲ ਹੋਣ ਦੇ ਨਾਲ ਯਕੀਨ ਹੈ ਕਿ ਪਾਰਟੀ ਨੂੰ ਬਹੁਤ ਵੱਡਾ ਬਲ ਮਿਲੇਗਾ ਔਰ ਜਲੰਧਰ ਦੀ ਲੋਕ ਸਭਾ ਸੀਟ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜਿੱਤਾਂਗੇ ਔਰ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਜਿੱਤ ਕੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਆਖਰੀ ਸਵਾਲ ਜੀ, ਅਕਸਰ ਹੀ ਜਿਹੜੇ ਲੋਕਾਂ ਦੇ ਵਿੱਚ ਰੋਸ ਪਾਇਆ ਜਾਂਦਾ ਕਿ ਐਮਪੀ ਸਾਹਿਬ ਜਿੱਤਣ ਤੋਂ ਬਾਅਦ ਮੁੜ ਕੇ ਹਲਕਿਆਂ 'ਚ ਨਹੀਂ ਆਉਂਦੇ ਜੀ, ਦਸੂਹਾ ਮੁਕੇਰੀਆਂ 'ਚ, ਕੀ ਕਹਿਣਾ ਚਾਹੋਗੇ?
ਇਹਦਾ ਦਸੂਹਾ ਮੁਕੇਰੀਆਂ ਕੀ, ਇਹ ਤਾਂ ਕਿਤੇ ਵੀ ਨਹੀਂ, ਪੂਰੇ ਹੁਸ਼ਿਆਰਪੁਰ ਦੇ ਵਿੱਚ ਵੀ ਕਿਤੇ ਐਮਪੀ ਜਿਹੜੇ ਪਹਿਲਾਂ ਵੀ ਬਣੇ ਕਦੇ ਨਜ਼ਰ ਨਹੀਂ ਆਏ। ਪਰ ਮੈਂ ਹਾਂ ਇੰਨਾ ਜ਼ਰੂਰ ਭਰੋਸਾ ਦਿਵਾਉਣਾ ਚਾਹੁੰਦਾ ਕਿ ਕਰਮਵੀਰ ਘੁੰਮਣ ਜੀ ਵਰਗੇ ਜਿਹੜੇ ਸਾਡੇ ਐਮਐਲਏਜ਼ ਨੇ, ਬੜੇ ਮਿਹਨਤੀ ਨੇ ਤੇ ਸਾਡਾ ਵੀ ਇਹ ਪ੍ਰਯਾਸ ਰਹੇਗਾ ਕਿ ਲੋਕ ਸਾਡੇ ਨਾਲ ਜਿੰਨਾ ਪਿਆਰ ਕਰਦੇ ਨੇ, ਜਿੰਨੇ ਸਾਡੇ ਸਾਥੀ ਪਿਆਰ ਕਰਦੇ ਨੇ, ਅਸੀਂ ਵੀ ਜ਼ਰੂਰ ਲੋਕਾਂ ਦੇ ਵਿੱਚ ਰਹੀਏ, ਕਿਉਂਕਿ ਲੋਕਾਂ ਦੁਆਰਾ ਚੁਣੇ ਜਾਣਾ ਤੇ ਲੋਕਾਂ ਦੇ ਵਿੱਚ ਰਹਿਣਾ ਜਿਹੜਾ ਉਹ ਸਾਡਾ ਬਿਲਕੁਲ ਫਰਜ਼ ਵੀ ਹੈ।
ਬਸ, thank
Thank you.
ਅੱਜ ਦਸੂਹਾ ਦੇ ਰੀਤ ਫਾਰਮ ਵਿਖੇ ਡਾਕਟਰ ਰਾਜਕੁਮਾਰ ਜੀ, ਉਮੀਦਵਾਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਆਮ ਆਦਮੀ ਪਾਰਟੀ ਵੱਲੋਂ ਜਿਹਨਾਂ ਨੂੰ ਟਿਕਟ ਮਿਲੀ ਆ, ਉਹ ਇੱਥੇ ਅੱਜ ਆਏ ਸੀਗੇ ਔਰ ਵਰਕਰ ਮਿਲਣੀ ਉਹਨਾਂ ਦੇ ਨਾਲ ਵਰਕਰਾਂ ਦੇ ਰੂਬਰੂ ਹੋਏ ਆ ਔਰ ਪਹਿਲੀ ਵਾਰੀ ਦਸੂਹਾ ਪਹੁੰਚਣ ਤੇ ਸਾਡੇ ਦਸੂਹਾ ਹਲਕੇ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ ਜੀ।